ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੋਇਆ ਤੇ 1 ਤਰੀਕ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ ਔਰ 4 ਤਰੀਕ ਨੂੰ ਨਤੀਜੇ ਸਾਹਮਣੇ ਆਉਣਗੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਭਾਰਤ ਦੇਸ਼ ਦੇ ਵਿੱਚ ਦੋ ਗੇੜ ਦੀਆਂ ਚੋਣਾਂ ਭੁਗਤ ਚੁੱਕੀਆਂ ਹੋਈਆਂ ਨੇ ਔਰ ਹੁਣ ਲੋਕ ਜਿਹੜੇ ਨੇ ਬਾਕੀ ਬਚੇ ਹੋਏ 6 ਗੇੜਾਂ ਦੀਆਂ ਚੋਣਾਂ ਦੇ ਵਿੱਚ ਆਪਣੀ ਵੋਟ ਭੁਗਤਾਉਣਗੇ। ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ, ਤਾਂ ਇਸ ਨੂੰ ਲੈ ਕੇ ਵੀ ਹੁਣ ਕਿਤੇ ਨਾ ਕਿਤੇ ਗਰਮੀ ਜਿਹੜੀ ਆ ਉਹ ਬਣਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਸਿਰਫ ਤਿੰਨ ਪਾਰਟੀਆਂ ਵੱਲੋਂ ਹੀ ਜਿਹੜਾ ਹੈ ਉਮੀਦਵਾਰ ਐਲਾਨੇ ਗਏ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲੀ ਪਾਰਟੀ ਸੀ ਆਮ ਆਦਮੀ ਪਾਰਟੀ ਤੇ ਉਸ ਦੇ ਵੱਲੋਂ ਉਮੀਦਵਾਰ ਉਤਾਰੇ ਗਏ ਸੀਗੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ। ਅੱਜ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Living India News ਤੇ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਇੱਕ ਵੱਡਾ ਸਵਾਲ ਇਹੀ ਹੈ ਕਿ ਜੇਕਰ ਮੁੱਦਿਆਂ ਦੀ ਗੱਲ ਕਰੀਏ, ਤੁਸੀਂ ਮੰਤਰੀ ਰਹੇ ਹੋ ਪੰਜਾਬ ਦੀ ਵਜ਼ਾਰਤ ਦੇ ਵਿੱਚੋਂ ਔਰ ਵਜ਼ਾਰਤ ਦੇ ਵਿੱਚ ਹੋਣ ਦੇ ਨਾਲ ਨਾਲ ਹਰ ਥਾਂ ਦੇ ਮੁੱਦੇ ਤੁਹਾਨੂੰ ਕਿਤੇ ਨਾ ਕਿਤੇ ਜਿਹੜੇ ਰੋਜ਼ ਦੇਖਣ ਨੂੰ ਮਿਲਦੇ ਵੀ ਹੋਣਗੇ, ਪਰ ਜੇਕਰ ਹੁਣ ਇਸ ਵਕਤ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਬਾਰਡਰ ਹਲਕਾ, ਇੱਥੇ ਦੇ ਮੁੱਦਿਆਂ ਨੂੰ ਕਿੱਦਾਂ ਵੇਖਦੇ ਹੋ ਔਰ ਸਭ ਤੋਂ ਅਹਿਮ ਮੁੱਦਾ ਕੀ ਹੈ?
ਵੇਖੋ, ਸਭ ਤੋਂ ਅਹਿਮ ਮੁੱਦਾ ਜਿਹੜਾ, ਪਹਿਲੀ ਗੱਲ ਇਹ ਬਾਰਡਰ ਬੈਲਟ ਆ ਸਾਡੀ ਤੇ ਬਾਰਡਰ ਤਾਰੋਂ ਪਾਰ ਜਿਹੜੀਆਂ ਜ਼ਮੀਨਾਂ ਆ, ਸਿਰਫ ਇੱਕ 10,000 ਰੁਪਇਆ ਇੱਕ ਏਕੜ ਦਾ ਕਿਸਾਨ ਨੂੰ ਮਿਲਦਾ ਵਾ ਮੁਆਵਜ਼ਾ ਸੈਂਟਰ ਗਵਰਨਮੈਂਟ ਤੋਂ।
ਜੀ।
ਪ੍ਰਮਾਤਮਾ ਕਿਰਪਾ ਕਰੇ, ਜਿਹੜੇ ਸਾਡੇ ਬਾਰਡਰ ਤੋਂ ਤਾਰੋਂ ਪਾਰਲੇ ਜ਼ਮੀਨ ਹੈ, ਬਾਰਡਰ ਨਾਲ ਲੱਗਦੀਆਂ ਜ਼ਮੀਨਾਂ, 10,000 ਤੋਂ ਵਧਾ ਕੇ ਇੰਡੀਆ ਅਲਾਇੰਸ ਦੀ ਸਰਕਾਰ ਬਣਦੀ ਹੈ, 50,000 ਰੁਪਇਆ ਕਰਾਵਾਂਗੇ। ਨਾਲ ਇੱਕ ਵੱਡੀ ਮੁਸੀਬਤ ਇਹ ਆ, ਜਿਹੜਾ ਸਾਡਾ ਏਰੀਆ ਆ, ਸਾਰੀ ਖਡੂਰ ਸਾਹਿਬ ਲੋਕ ਸਭਾ, ਸੁਲਤਾਨਪੁਰ ਲੋਧੀ, ਕਪੂਰਥਲਾ, ਮੁੰਡੀ ਮੋੜ, ਉਰਾਂ ਇੱਥੇ ਖਡੂਰ ਸਾਹਿਬ ਆ ਜਾਈਏ, ਗੋਇੰਦਵਾਲ ਸਾਹਿਬ, ਸਭਰਾ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਵੱਡਾ ਏਰੀਆ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਬੜਾ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ।
ਜੀ,
ਇਸ ਏਰੀਏ ਲਈ ਸਿਰਫ ਸੈਂਟਰ ਗਵਰਨਮੈਂਟ 6800 ਰੁਪਈਆ ਇੱਕ ਏਕੜ ਦਾ ਕਿਸਾਨ ਨੂੰ ਮੁਆਵਜ਼ਾ ਦਿੰਦੀ ਹੈ। ਇਹ ਵੀ ਮੁਆਵਜ਼ਾ ਵਧਾ ਕੇ ਇੰਡੀਆ ਅਲਾਇੰਸ ਦੀ ਸਰਕਾਰ ਬਣ ਜਾਣੀ। ਲੋਕ ਤਿਆਰ ਨੇ, ਲੋਕ ਫਤਵਾ ਦੇਣ ਨੂੰ ਕਾਹਲੇ ਬੈਠੇ ਆ। 6800 ਤੋਂ ਵਧਾ ਕੇ 50,000 ਕਰਾਵਾਂਗੇ। ਤੇ ਨਾਲ ਜਿਹੜੇ ਸਾਡੇ ਐਸਸੀ ਤੇ ਬੀਸੀ ਪਰਿਵਾਰ ਆ, ਜਿਹੜੇ ਹੜ੍ਹ ਪੀੜਤ ਏਰੀਏ ਦੇ ਵਿੱਚ ਤੇ ਤਾਰੋਂ ਪਾਰਲੀਆਂ ਜ਼ਮੀਨਾਂ ਦੇ ਵਿੱਚ ਖੇਤੀ ਦੇ ਵੇਲੇ ਮਜ਼ਦੂਰੀ ਕਰਦੇ ਆ, ਉਹ ਜਦੋਂ ਹੜ੍ਹ ਆਉਂਦੇ ਆ ਤੇ ਉਹ ਸਾਰੀ ਫਸਲ ਬਰਬਾਦ ਹੋ ਗਈ, ਮਜ਼ਦੂਰੀ ਵੀ ਖਤਮ ਹੋ ਗਈ। ਨਾਲ ਹੀ ਨਾਲ ਜਿਹੜੇ ਤਾਰੋਂ ਪਾਰਲੇ ਆ, ਜੇ ਕਿਸਾਨ ਨੂੰ ਕੁਝ ਘੰਟੇ ਹਫ਼ਤੇ ਦੇ ਵਿੱਚ ਜਾਣ ਦਿੱਤਾ ਜਾਂਦਾ ਤੇ ਮਜ਼ਦੂਰ ਨੂੰ ਵੀ ਬਹੁਤ ਘੱਟ ਜਾਣ ਦਿੱਤਾ ਜਾਂਦਾ। ਤਾਰੋਂ ਪਾਰਲੀ ਜ਼ਮੀਨ 'ਚ ਵੀ ਮਜ਼ਦੂਰ ਦੀ ਮਜ਼ਦੂਰੀ ਖਤਮ। ਜਿਹੜੇ ਇਸ ਏਰੀਏ ਦੇ ਵਿੱਚ ਮਜ਼ਦੂਰ ਪਰਿਵਾਰ ਨੇ ਐਸਸੀ ਤੇ ਬੀਸੀ, ਉਹਨਾਂ ਪਰਿਵਾਰਾਂ ਲਈ ਵੀ ਪੱਕੀ ਮਤਲਬ ਸਰਕਾਰ ਬਣਦੀ ਹੈ ਇੰਡੀਆ ਅਲਾਇੰਸ ਦੀ, ਪੱਕੀ ਪੈਨਸ਼ਨ ਹਰ ਪਰਿਵਾਰ ਦੇ ਵਿੱਚ ਹਰੇਕ ਜੀ ਦੀ 2 ਤੋਂ 3000 ਰੁਪਇਆ ਪੱਕੀ ਪੈਨਸ਼ਨ ਲਵਾਵਾਂਗੇ, ਜਿਹੜਾ ਕੰਮ ਕਰ ਸਕਦਾ ਜੀ 18 ਸਾਲ ਤੋਂ ਉੱਪਰਲੀ ਉਮਰ ਦਾ, ਤਾਂ ਜੋ ਜਿਹੜੇ ਗਰੀਬ ਪਰਿਵਾਰ ਹੈ, ਐਸਸੀ ਪਰਿਵਾਰ, ਉਹਨਾਂ ਦੇ ਘਰ ਦਾ ਚੁੱਲ੍ਹਾ ਚੱਲਦਾ ਰਹੇ, ਉਹਨਾਂ ਦੇ ਘਰ ਦੀ ਰੋਟੀ ਚੱਲਦੀ ਰਹੇ।
ਉੱਪਰਲਾ ਹੋਏਗਾ ਜੀ,
ਮੇਨ ਲੋੜ ਹੈ ਇੱਥੇ ਇੰਡਸਟਰੀ ਦੀ। ਸੈਂਟਰ ਗਵਰਨਮੈਂਟ ਕੋਲ ਬੜੀ ਤਾਕਤ ਹੁੰਦੀ ਹੈ, ਮੈਂਬਰ ਪਾਰਲੀਮੈਂਟ ਬਣਦੇ ਹੋ, ਖਡੂਰ ਸਾਹਿਬ ਲੋਕ ਸਭਾ ਵਾਲਿਆਂ ਦੇ ਪੁੱਤ ਨੂੰ, ਖਡੂਰ ਸਾਹਿਬ ਲੋਕ ਸਭਾ ਵਾਲਿਆਂ ਦੇ ਭਰਾ ਨੂੰ ਇੱਥੇ ਇੰਡਸਟਰੀ ਲੈ ਕੇ ਆਵਾਂਗੇ, ਤਾਂ ਜੋ ਸਾਡੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਉਹਨਾਂ ਨੂੰ ਵੀ ਰੁਜ਼ਗਾਰ ਮਿਲੇ, ਨਾਲ ਇਨਕਮ ਸੋਰਸ ਵਧਣ। ਹੁਣ ਸਾਡੇ ਪੱਟੀ ਹਲਕੇ ਦੇ ਵਿੱਚ ਪਿਛਲੇ 1 ਸਾਲ ਦੇ ਵਿੱਚ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ 32-33 ਸ਼ੈਲਰ ਲੱਗੇ ਆ। ਹੁਣ ਹਰ ਸ਼ੈਲਰ ਦੇ ਵਿੱਚ 200-300 ਬੰਦਾ ਜਿਹੜਾ ਲੇਬਰ ਦਾ ਕੰਮ ਕਰਦਾ, ਟਰੱਕਾਂ ਵਾਲੇ ਲੱਗਦੇ ਆ।
ਮਜ਼ਦੂਰ ਲੱਗਦਾ, ਬਿਲਕੁਲ ਲੱਗਦਾ।
ਕਹਿਣ ਦਾ ਭਾਵ 500 ਦੇ ਕਰੀਬ ਬੰਦਾ ਐਡਜਸਟ ਹੁੰਦਾ ਇੱਕ ਸ਼ੈਲਰ 'ਚ। 30-32 ਸ਼ੈਲਰ ਲੱਗੇ ਆ ਤੇ ਹਿਸਾਬ ਨਾਲ
1500 ਦੇ ਕਰੀਬ ਕਹਿ ਸਕਦੇ ਹਾਂ।
30-32 ਸ਼ੈਲਰ ਲੱਗੇ ਆ ਤੇ 500 ਬੰਦਾ ਕਹਿ ਲਈਏ ਤੇ 15,000 ਬੰਦਾ ਐਡਜਸਟ ਹੋ ਗਿਆ।
15,000 ਬੰਦਾ।
15,000 ਜੇ ਬੰਦਾ ਐਡਜਸਟ ਹੋ ਗਿਆ, ਹਰ ਪਰਿਵਾਰ ਚੋਂ ਇੱਕ ਹੋਵੇ ਤੇ 15,000 ਪਰਿਵਾਰ ਐਡਜਸਟ ਹੋ ਗਿਆ। ਇਸੇ ਤਰ੍ਹਾਂ ਜੇ ਹੋਰ ਇੰਡਸਟਰੀ ਆਵੇ ਸਾਡੇ ਏਰੀਏ ਦੇ ਵਿੱਚ ਤੇ ਲੋਕਾਂ ਨੂੰ ਰੁਜ਼ਗਾਰ ਮਿਲੇ। ਜੇ ਕੋਈ ਪੜ੍ਹਿਆ ਲਿਖਿਆ ਵਿਅਕਤੀ ਆ, ਉਹ ਸੀਏ ਦਾ ਕੰਮ ਕਰੇ। ਜੇ ਕੋਈ ਮਜ਼ਦੂਰੀ ਕਰਨੀ ਜਾਣਦਾ, ਉਹ ਬੋਰੀਆਂ ਚੁੱਕੇ ਮਜ਼ਦੂਰੀ ਕਰੇ। ਜੇ ਕੋਈ ਅਸਲੋਂ ਘੱਟ ਕੰਮ ਕਰਨ ਜੋਗਾ, ਉਹ ਉੱਥੇ ਗਾਰਡ ਵੀ ਲੱਗ ਸਕਦਾ।
ਮਤਲਬ ਜਿੱਦਾਂ ਜਿੱਦਾਂ ਦੀ ਜਿਸ ਤੇਰੀ ਕਾਬਲੀਅਤ ਹੈਗੀ, ਉਸ ਹਿਸਾਬ ਨਾਲ ਉਸ ਨੂੰ ਨੌਕਰੀ ਮਿਲੇ ਉੱਥੇ।
ਜਿੱਦਾਂ ਦਾ ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਡੇ ਜਿਹੜਾ ਲੋਕ ਸਭਾ ਨਾ, ਬੜੀ ਪਛੜੀ ਲੋਕ ਸਭਾ। ਇੱਥੋਂ ਭਾਵੇਂ ਡਾਕਟਰ ਰਤਨ ਸਿੰਘ ਅਜਨਾਲਾ 10 ਸਾਲ ਬਣਦੇ ਰਹੇ ਮੈਂਬਰ ਪਾਰਲੀਮੈਂਟ, ਮੁੜ ਕੇ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਬਣੇ ਮੈਂਬਰ ਪਾਰਲੀਮੈਂਟ, ਹੁਣ ਸਿਟਿੰਗ ਇੱਥੋਂ ਮੈਂਬਰ ਪਾਰਲੀਮੈਂਟ ਆ ਸਰਦਾਰ ਜਸਬੀਰ ਸਿੰਘ ਡਿੰਪਾ।
ਜਸਵੀਰ ਸਿੰਘ।
5 ਸਾਲ ਜਿੱਤ ਕੇ ਇਹ ਨਹੀਂ ਇੱਥੇ ਆਉਂਦੇ ਰਹੇ, ਇਹ ਆਉਂਦੇ ਰਹੇ ਫਿਰ ਜਦੋਂ ਵੋਟਾਂ ਆਉਂਦੀਆਂ ਰਹੀਆਂ ਉਦੋਂ। ਲੋਕ ਇਸ ਵਾਰ ਇਹਨਾਂ ਨੂੰ ਦੱਸ ਦੇਣਗੇ, ਕਾਂਗਰਸੀ, ਅਕਾਲੀ ਤੇ ਬੀਜੇਪੀ ਵਾਲਿਆਂ ਨੂੰ, ਵੀ 75 ਸਾਲ ਤੁਹਾਨੂੰ ਵੋਟਾਂ ਪਾਉਂਦੇ ਰਹੇ ਆ, 75 ਸਾਲਾਂ 'ਚ ਸਾਡੀ ਲੋਕ ਸਭਾ ਦਾ ਕੀ ਕੀਤਾ ਜੇ? ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਤੋਂ ਸੰਤੁਸ਼ਟ ਨੇ। ਲੋਕ ਪਿਆਰ ਕਰਦੇ ਸਰਦਾਰ ਭਗਵੰਤ ਸਿੰਘ, ਲੋਕ ਆਪਦਾ ਪੁੱਤ ਸਮਝਦੇ ਸਰਦਾਰ ਭਗਵੰਤ ਸਿੰਘ ਮਾਨ ਨੂੰ। ਜਿੰਨੀਆਂ ਗਰੰਟੀਆਂ ਦਿੱਤੀਆਂ, ਤਕਰੀਬਨ ਗਰੰਟੀਆਂ ਪੂਰੀਆਂ ਕਰਤੀਆਂ। 90% ਲੋਕਾਂ ਦਾ ਜ਼ੀਰੋ ਬਿੱਲ ਆਉਂਦੇ ਆ। ਮੁਹੱਲਾ ਕਲੀਨਿਕ ਖੋਲ੍ਹਤੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋ ਰਹੇ ਆ। ਸਕੂਲ ਆਫ ਐਮੀਨੈਂਸ ਖੁੱਲ ਗਿਆ, ਸਕੂਲਾਂ ਦੇ ਵਿੱਚ ਟੀਚਰ ਪੂਰੇ ਕੀਤੇ ਆ, ਸਕੂਲਾਂ 'ਚ ਪੜ੍ਹਾਈ ਫ੍ਰੀ, ਕਿਤਾਬਾਂ free, dress free, shoe free, ਵਧੀਆ ਕੁਆਲਿਟੀ ਦੇ ਸ਼ੂ ਦਿੱਤੇ ਜਾਂਦੇ ਆ, ਵਧੀਆ ਕੁਆਲਿਟੀ ਦੀ ਡਰੈਸ ਦਿੱਤੀ ਜਾਂਦੀ ਆ। ਤੇ ਲੋਕ ਜਿਹੜੇ ਆ ਨਾ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਨੇ। ਇੱਕ ਗਰੰਟੀ ਰਹਿ ਗਈ ਆ 1000 ਬੀਬੀਆਂ ਵਾਲਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪੱਟੀ ਆਏ ਸਨ ਕੁਝ ਦਿਨ ਪਹਿਲਾਂ, ਉਹ ਵੀ ਐਲਾਨ ਕਰਤਾ ਉਹਨਾਂ ਨੇ ਵੀ ਆ ਐਮਪੀ ਇਲੈਕਸ਼ਨ ਤੋਂ ਬਾਅਦ ਚੋਣ ਜਾਬਤਾ ਖਤਮ ਹੁੰਦਾ ਤੇ ਕੁਝ ਮਹੀਨਿਆਂ ਦੇ ਵਿੱਚ ਹੀ ਬੀਬੀਆਂ ਦਾ ਵੀ 1000 ਰੁਪਇਆ ਦੇਵਾਂਗੇ।
ਪਰ ਇੱਥੇ ਭੁੱਲਰ ਸਾਹਿਬ ਇੱਕ ਸਵਾਲ ਇਹ ਵੀ ਹੈਗਾ ਕਿ ਜਿੱਥੇ ਐਲਾਨ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਕਰ ਦਿੱਤਾ ਗਿਆ, ਵਿਰੋਧੀ ਧਿਰਾਂ ਹੁਣ ਇਸ ਦੇ ਉੱਤੇ ਘੇਰ ਰਹੀਆਂ ਨੇ, ਕਹਿੰਦੇ ਕਿ 2500 ਕਰੋੜ ਰੁਪਏ ਦਾ ਕਰਜ਼ਾ ਵੀ ਲੈ ਲਿਆ, ਕਰਜ਼ੇ ਦੀ ਪੰਡ ਲਗਾਤਾਰ ਪੰਜਾਬ ਉੱਤੇ ਵਧੀ ਜਾ ਰਹੀ ਹੈ। ਫਿਰ ਭਾਵੇਂ ਉਹ ਮੁਫਤ ਬਿਜਲੀ ਦੇਣ ਦੀ ਗੱਲ ਹੋਵੇ ਜਾਂ ਫਿਰ ਬੀਬੀਆਂ ਨੂੰ ਜੇਕਰ 1000 ਰੁਪਇਆ ਦਿੰਦੇ ਨੇ, ਕਹਿੰਦੇ ਪੈਸਾ ਤਾਂ ਚਾਹੀਦਾ ਹੋਏਗਾ, ਖਜ਼ਾਨੇ 'ਚ ਪੈਸਾ ਚਾਹੀਦਾ ਹੋਏਗਾ। ਉਸ ਦੇ ਉੱਤੇ ਕਹਿੰਦੇ ਕਿ ਲੋਕਾਂ ਦੇ ਉੱਤੇ ਟੈਕਸ ਵੀ ਵੱਧ ਸਕਦੇ ਨੇ, ਕਰਜ਼ਾ ਹੋਰ ਵਧੇਗਾ। ਹਾਲਾਂਕਿ ਪਿਛਲਾ ਕਰਜ਼ਾ ਜਿਸ ਨੂੰ ਲੈ ਕੇ ਮੁੱਦਾ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਚੱਕਿਆ ਗਿਆ ਸੀਗਾ ਕਿ 2.75 ਲੱਖ ਕਰੋੜ ਦਾ ਕਰਜ਼ਾ, ਕਰਜ਼ੇ 'ਚ ਤਾਂ ਲਗਾਤਾਰ ਵਾਧਾ ਹੋ ਰਿਹਾ।
ਵੇਖੋ, ਜੇ ਹੁਣ ਕਰਜ਼ਾ ਲਿਆ ਨਾ ਆਮ ਆਦਮੀ ਪਾਰਟੀ ਸਰਕਾਰ ਬਣਦੀ, ਤੇ ਲੋਕਾਂ ਨੂੰ ਬਿਜਲੀ ਵੀ ਫ੍ਰੀ ਦਿੱਤੀ ਆ, ਲੋਕਾਂ ਦੇ ਇਲਾਜ ਫ੍ਰੀ ਕੀਤੇ ਆ, ਸਕੂਲਾਂ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਮਾਫ ਕਰਤੀਆਂ, ਹੋਰ ਕਈ ਸਹੂਲਤਾਂ ਦਿੱਤੀਆਂ। ਤੇ ਪਿਛਲੀਆਂ ਸਰਕਾਰਾਂ 'ਚ ਇਹ ਦੱਸਣ ਵੀ ਇਹਨਾਂ ਨੇ ਕੀ ਕੀਤਾ। ਜੇ 2.75 ਲੱਖ ਇਹਨਾਂ ਚੜਾਇਆ ਹੈ, 2.75 ਲੱਖ ਕਰੋੜ ਕਰਜ਼ਾ, ਉਹਦਾ ਇਹਨਾਂ ਕੀ ਕੀਤਾ ਸੀ? ਉਹ ਪੈਸੇ ਇਹਨਾਂ ਰਵਾਇਤੀਆਂ ਦੇ ਘਰਾਂ 'ਚ ਗਏ। ਹੁਣ ਜਿਹੜੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਇਹ ਪੈਸੇ ਜਿਹੜੇ ਲੋੜਵੰਦ ਨੇ, ਜਿਹੜੇ ਗਰੀਬ ਨੇ, ਉਹਨਾਂ ਦੇ ਘਰਾਂ 'ਚ ਜਾ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਕਰਜ਼ੇ ਦੀਆਂ ਕਿਸ਼ਤਾਂ ਉਹ ਵੀ ਮੋੜ ਰਹੀ ਹੈ ਸਰਕਾਰ, ਨਾਲ ਵਿਆਜ ਮੋੜ ਰਹੀ ਹੈ ਸਰਕਾਰ, ਨਾਲ ਕਿਸ਼ਤਾਂ ਮੋੜ ਰਹੀ ਹੈ। ਕਰਜ਼ਾ ਵੀ ਤੇ ਲਾਹਿਆ ਨਾ, ਜੇ ਕਰਜ਼ਾ ਚੁੱਕਿਆ ਤੇ ਉਹਦੇ ਨਾਲੋਂ ਵੱਧ ਕਰਜ਼ਾ ਲਾਹਿਆ, ਉਹਦੇ ਨਾਲੋਂ ਵੱਧ ਵਿਆਜ ਮੋੜਿਆ ਆ, ਤੇ ਨਾਲ ਇਨਕਮ ਸੋਰਸ ਵੀ ਵੱਧ ਰਿਹਾ।
ਕਹਿੰਦੇ ਉਸ ਦੇ ਵਿੱਚ ਜਿਹੜਾ ਕਰਜ਼ਾ ਚੱਕਿਆ, ਜਿਹੜਾ ਪੈਸਾ ਲਗਾਇਆ ਗਿਆ, ਵਿਰੋਧੀ ਧਿਰਾਂ ਜਦੋਂ ਦੋਸ਼ ਨੇ, ਕਹਿ ਰਹੇ ਨੇ ਕਿ ਗੁਜਰਾਤ ਜਾ ਕੇ ਪਬਲਿਸਿਟੀ ਕੀਤੀ ਗਈ ਜਾਂ ਫਿਰ ਸਾਊਥ ਵਿੱਚ ਜਾ ਕੇ ਬੋਰਡ ਲਵਾ ਦਿੱਤੇ ਗਏ, ਲਗਾਤਾਰ ਜਿਹੜੇ ਜਹਾਜ਼ ਦੇ ਖਰਚੇ ਵਰਤੇ ਗਏ। ਹਾਲਾਂਕਿ ਆਮ ਆਦਮੀ ਪਾਰਟੀ ਖੁਦ ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀਗੇ ਉਸ ਵਕਤ ਇਹ ਮੁੱਦਾ ਚੱਕਦੀ ਰਹੀ ਕਿ ਪੰਜਾਬ ਸਰਕਾਰ ਦਾ ਜਹਾਜ਼ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ। ਉਸ ਦੇ ਉੱਤੇ ਸਵਾਲ ਹੁਣ ਸੇਮ ਉਹੀ ਸਵਾਲ ਤੁਹਾਡੇ ਤੇ ਹੋ ਰਹੇ ਨੇ।
ਵੇਖੋ, ਜਿਹੜੀ ਦੂਜੀਆਂ ਸਟੇਟਾਂ ਦੇ ਵਿੱਚ ਚੋਣ ਕੰਪੇਨ ਆ, ਉਹ ਉੱਥੋਂ ਦੇ ਜਿਹੜੇ ਸਾਡੇ ਵੋਟਰ ਸਪੋਰਟਰ ਨੇ ਉਹ ਉੱਥੇ ਬੋਰਡ ਲਵਾਉਂਦੇ। ਇਹ ਨਹੀਂ ਹੁੰਦਾ ਵੀ ਕੋਈ ਅਸੀਂ ਪੰਜਾਬ ਦੇ ਪੈਸਿਆਂ ਨਾਲ ਉੱਥੇ ਬੋਰਡ ਲਵਾਉਂਦੇ ਪਏ। ਇਹ ਵਿਰੋਧੀ ਜਾਣ ਬੁੱਝ ਕੇ ਇਹੋ ਜਿਹੇ ਮੁੱਦੇ ਉਛਾਲਦੇ ਆ। ਇਹਨਾਂ ਨੂੰ ਇਹ ਵੀ ਲੋਕ ਨਾਨ ਪੋਲੀਟੀਕਲ ਨੇ, ਜੋ ਬੋਲਾਂਗੇ ਉਹ ਮੰਨ ਜਾਣਾ, ਪਰ ਲੋਕ ਬੜੇ ਸਿਆਣੇ ਆ। ਉਹਨਾਂ ਨੂੰ ਪਤਾ ਵੀ ਜਿਹੜੇ ਗੁਜਰਾਤ ਦੇ ਆਮ ਆਦਮੀ ਪਾਰਟੀ ਦਾ ਕੇਡਰ ਆ, ਗੋਆ ਦਾ ਆਮ ਆਦਮੀ ਪਾਰਟੀ ਦਾ ਕੇਡਰ, ਹਰਿਆਣੇ ਦਾ, ਯੂਪੀ ਦਾ, ਐਮਪੀ ਦਾ ਆਮ ਆਦਮੀ ਪਾਰਟੀ ਦਾ ਕੇਡਰ, ਕੀ ਗੱਲ ਉਹ ਉੱਥੇ ਫਲੈਕਸ ਬੋਰਡ ਨਹੀਂ ਲਵਾ ਸਕਦੇ? ਉਹ ਉੱਥੇ ਪਾਰਟੀ ਦੀ ਜਿਹੜੀ ਪ੍ਰਚਾਰ ਦੀ ਮੁਹਿੰਮ ਆ ਉਹ ਨਹੀਂ ਚਲਾ ਸਕਦੇ? ਇਹ ਤੇ ਸਿਰਫ ਪ੍ਰੋਪੋਗੰਡੇ ਕਰਦੇ ਆ ਵਿਰੋਧੀ। ਲੋਕ ਇਹਨਾਂ ਦੇ ਪ੍ਰੋਪੋਗੰਡੇ ਚ ਆਉਣ ਵਾਲੇ ਨਹੀਂ, ਲੋਕ ਬੜੇ ਸਿਆਣੇ ਹੋ ਗਏ ਆ। ਆ ਤੁਸੀਂ ਵੇਖੋ ਯਾਰ, 13 ਦੀਆਂ 13 ਸੀਟਾਂ ਲੋਕ ਸਭਾ ਦੀਆਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਉਣੀਆਂ, ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪਾਉਣੀਆਂ।
ਚਰਨਜੀਤ ਸਿੰਘ ਚੰਨੀ ਕਹਿੰਦੇ ਕਿ 13-0 ਤਾਂ ਜ਼ਰੂਰ ਹੋਏਗਾ, ਪਰ ਕਹਿੰਦੇ 0 ਆਮ ਆਦਮੀ ਪਾਰਟੀ ਦੇ ਉੱਤੇ ਹੋਏਗੀ। ਔਰ ਦੂਜਾ ਵੱਡਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ, ਕਹਿੰਦੇ ਕਿ ਜਦੋਂ ਲੋਕ ਸਭਾ ਚੋਣਾਂ ਦਾ ਨਤੀਜਾ ਆਣਾ, ਇੱਕ ਪਾਸੇ ਨਤੀਜੇ ਆਣਗੇ, ਦੂਜੇ ਪਾਸੇ ਪੰਜਾਬ ਦੀ ਸਰਕਾਰ ਡਿੱਗ ਜਾਣੀ, ਕਹਿੰਦੇ ਆਪ ਦਾ ਭਾਰ ਨਹੀਂ ਝੱਲ ਪਾਣਾ।
ਵੇਖੋ, ਇਹਨਾਂ ਨੂੰ ਜਿਹੜੇ ਦਿਨੇ ਸੁਪਨੇ ਆਉਂਦੇ ਆ ਨਾ, ਸੁਪਨੇ ਵੇਖਣ ਦਾ ਕੋਈ ਹਰਜ ਨਹੀਂ, ਵੇਖੀ ਜਾਣ। ਇਹਨਾਂ ਦੇ ਸਾਹਮਣੇ ਹੋਊਗਾ ਦਿਨ ਕਿਹੜੇ ਰਹਿ ਗਏ ਆ, ਮੈਚ ਲਗਭਗ ਮਹੀਨਾ ਰਹਿ ਗਿਆ, ਇੱਕ ਨੂੰ VOTING ਹੈ, 4 ਨੂੰ ਰਿਜ਼ਲਟ ਆਉਣਾ। ਲੋਕ ਵੱਡੀ ਲੀਡ ਨਾਲ ਸਾਡੇ ਸਾਰੇ ਉਮੀਦਵਾਰ ਜਿਤਾਉਣਗੇ। ਲੋਕ ਭਾਰੀ ਬਹੁਮਤ ਨਾਲ ਜਿਤਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ 13 ਹੱਥ ਲੋਕ ਸਭਾ 'ਚ ਭੇਜਣਗੇ। ਤੇ ਚਰਨਜੀਤ ਚੰਨੀ ਜਿਹੜੀ ਗੱਲ ਕਰਦੇ ਆ ਸਰਕਾਰ ਦੀ, ਸਰਕਾਰ ਇਹ ਤੇ ਜਦੋਂ ਦੀ ਬਣੀ ਉਦੋਂ ਦੀ ਇਹ ਸੁੱਟਦੇ ਫਿਰਦੇ ਆ। ਕਦੀ ਇਹ ਕਹਿੰਦੇ ਨਾਨ ਪੋਲੀਟੀਕਲ ਨੇ, ਇਹਨਾਂ ਕੋਲ ਸਰਕਾਰ ਨਹੀਂ ਚੱਲਣੀ, ਮਾਨ ਸਾਹਿਬ ਨੇ ਸਰਕਾਰ ਵੀ ਚਲਾ ਲਈ। ਫਿਰ ਇਹ ਕਹਿੰਦੇ ਬਿਜਲੀ ਨਹੀਂ ਫ੍ਰੀ ਦਿੱਤੀ ਜਾਣੀ, ਮਾਨ ਸਾਹਿਬ ਨੇ ਬਿਜਲੀ ਫ੍ਰੀ ਦੇ ਦਿੱਤੀ। ਮੁੜ ਕੇ ਇਹ ਕਹਿੰਦੇ ਲੋਕਾਂ ਦਾ ਇਲਾਜ ਨਹੀਂ ਕੀਤਾ ਜਾਣਾ, ਮਾਨ ਸਾਹਿਬ ਨੇ ਮੁਹੱਲਾ ਕਲੀਨਿਕ ਖੋਲ੍ਹ ਤੇ ਇਲਾਜ ਵੀ ਫ੍ਰੀ ਕਰਤਾ। ਫਿਰ ਇਹ ਕਹਿੰਦੇ ਵੀ ਜਿਹੜਾ ਬੀਬੀਆਂ ਨੂੰ ਬੱਸਾਂ ਦਾ ਸਫ਼ਰ ਆ ਉਹ ਇਹਨਾਂ ਬੰਦ ਕਰ ਦੇਣਾ, ਇਹਨਾਂ ਨੂੰ ਬੜਾ ਘਾਟਾ ਪੈ ਜਾਂਦਾ ਟਰਾਂਸਪੋਰਟ 'ਚ। ਮਾਨ ਸਾਹਿਬ ਨੇ ਲਗਾਤਾਰ ਬੀਬੀਆਂ ਦੇ ਸਫ਼ਰ ਦੇ ਪੈਸੇ ਖਜ਼ਾਨੇ 'ਚੋਂ ਦਿੱਤੇ, ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਸਰਕਾਰ ਵੀ ਵਧੀਆ ਚਲਾਈ ਆ, ਵਧੀਆ ਢੰਗ ਨਾਲ ਸਰਕਾਰ ਚੱਲ ਰਹੀ ਆ, ਇਮਾਨਦਾਰੀ ਨਾਲ ਇੱਕ ਨੰਬਰ ਦੀ ਸਰਕਾਰ ਆ Punjab ਦੇ ਵਿੱਚ। ਇਹਨਾਂ ਨੇ ਸੁਪਨੇ ਵੇਖੀ ਜਾਣੇ ਆ, ਸਰਕਾਰ ਇਸੇ ਤਰ੍ਹਾਂ ਚੱਲੀ ਜਾਣੀ ਆ। 5 ਸਾਲ ਸਰਕਾਰ ਇਹ ਚੱਲਣੀ ਆ, ਉਹਦੇ ਬਾਅਦ ਜਿਵੇਂ ਦਿੱਲੀ 'ਚ ਵਾਰ-ਵਾਰ ਸਰਕਾਰ ਰਿਪੀਟ ਹੋਈ ਆ, Punjab 'ਚ ਵੀ ਵਾਰ-ਵਾਰ ਸਰਕਾਰ ਰਿਪੀਟ ਹੋਣੀ ਹੈ। ਸਰਕਾਰ 27 'ਚ, 37, 42, 47 'ਚ ਵੀ ਰਿਪੀਟ ਹੋਊ। ਅਸੀਂ ਲੋਕਾਂ ਕੋਲ ਜਾਂਦੇ ਆ ਨਾ, ਜਦੋਂ ਜਾਂਦੇ ਆ ਲੋਕਾਂ ਕੋਲ ਤੇ ਲੋਕਾਂ ਨੂੰ ਕਹੀਦਾ ਵੀ ਆ ਵੋਟਾਂ ਪਾਇਓ ਜੀ। ਲੋਕ ਆਪ ਮੁਹਾਰੇ ਹੋ ਕੇ ਅੱਗੇ ਮਿਲਦੇ ਆ। ਆਪ ਕਹਿੰਦੇ ਲੋਕ ਵੀ ਜੇ ਕਿਸੇ ਨੇ ਬਿੱਲ ਮਾਫ ਕੀਤਾ, ਉਹ ਕੀਤਾ ਭਗਵੰਤ ਸਿੰਘ ਮਾਨ ਨੇ। ਅਸੀਂ ਤੇ ਆਪਦੇ ਪੁੱਤ ਭਗਵੰਤ ਮਾਨ ਨੂੰ ਵੋਟਾਂ ਪਾਵਾਂਗੇ।
ਗੱਲ ਨੌਕਰੀਆਂ ਦੀ ਵੀ ਹੁੰਦੀ, ਕਹਿੰਦੇ ਕਿ 43,000 ਦੇ ਕਰੀਬ ਨੌਕਰੀਆਂ ਦੇ ਦਿੱਤੀਆਂ। ਉਸ ਤੇ ਚੰਨੀ ਸਾਹਿਬ ਕਹਿੰਦੇ ਨੇ, ਕਹਿੰਦੇ 36,000 ਤਾਂ ਕਹਿੰਦੇ ਮੈਂ ਦੇ ਕੇ ਗਿਆ ਸੀਗਾ, ਇਹਨਾਂ ਨੇ ਨਵਾਂ ਇਸ਼ਤਿਹਾਰ ਕਿਹੜਾ ਕੀਤਾ?
ਵੇਖੋ, ਚੰਨੀ ਸਾਹਿਬ 36,000 ਦੇ ਇਸ਼ਤਿਹਾਰ ਹੀ ਲਾਉਂਦੇ ਰਹੇ ਆ, ਪੱਕਾ ਕੋਈ ਨਹੀਂ ਕੀਤਾ। ਜਿਹੜਾ ਇਹ ਕਰਦੇ ਰਹੇ ਨਾ ਵੀ 36,000 ਨੌਕਰੀਆਂ ਪੱਕੀਆਂ ਕਰਤੀਆਂ, ਕੋਈ ਇੱਕ ਨੌਕਰੀ ਨਹੀਂ ਪੱਕੀ ਕੀਤੀ, ਸਿਰਫ ਇਸ਼ਤਿਹਾਰ ਚੰਨੀ ਸਾਹਿਬ ਨੇ ਲਾਏ। ਪੱਕੇ ਜੇ ਕੀਤੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ, 12,700 ਦੇ ਕਰੀਬ ਟੀਚਰ ਪੱਕੇ ਕੀਤੇ ਆ। ਉਹਦੇ ਬਾਅਦ ਹੁਣ ਵੀ ਜਿਹੜੇ 10 ਸਾਲ ਦੀ ਕੈਟਾਗਰੀ ਦੇ ਵਿੱਚ ਆਉਂਦੇ ਮੁਲਾਜ਼ਮ, ਉਹ ਹੌਲੀ ਹੌਲੀ ਟਰਨ ਬਾਈ ਟਰਨ ਉਹ ਵੀ ਪੱਕੇ ਹੁੰਦੇ ਜਾਣੇ ਆ। ਉਹਦੇ ਬਾਅਦ ਜਿਵੇਂ ਇਹ ਲੋਕ ਕਹਿੰਦੇ ਆ ਵੀ ਅਸੀਂ ਪਿਛਲੀਆਂ ਸਰਕਾਰਾਂ ਬੜੀਆਂ ਨੌਕਰੀਆਂ, ਇਹਨਾਂ ਦੀ ਟਰਨ ਕੱਢ ਕੇ ਵੇਖ ਲਓ, ਇਹਨਾਂ ਦੀ ਵਾਰੀ ਦੇ ਵਿੱਚ ਪਹਿਲੇ 2 ਸਾਲਾਂ ਦੇ ਵਿੱਚ ਦਿੱਤੀ ਹੋਊ ਨੌਕਰੀ ਕਿਸੇ ਮੁੱਖ ਮੰਤਰੀ ਦੇ ਪੋਤਰੇ ਨੂੰ, ਕਿਸੇ ਮਿਨਿਸਟਰ ਦੇ ਰਿਸ਼ਤੇਦਾਰ ਨੂੰ ਜਾਂ ਕਿਸੇ ਐਮਐਲਏ ਦੇ ਮੁੰਡੇ ਨੂੰ। ਆਮ ਆਦਮੀ ਪਾਰਟੀ ਦੀ ਸਰਕਾਰ 'ਚ 2 ਸਾਲਾਂ 'ਚ 43,000 ਤੋਂ ਵੱਧ ਨੌਕਰੀਆਂ ਦਿੱਤੀਆਂ, ਤੇ ਦਿੱਤੀਆਂ ਕਿਹਨਾਂ ਨੂੰ? ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ, ਜਿਹੜੇ ਮੈਰਿਟ ਦੇ ਵਿੱਚ ਆਏ, ਜਿਨ੍ਹਾਂ ਨੇ ਟੈਸਟ ਕਲੀਅਰ ਕੀਤੇ, ਜਿਨ੍ਹਾਂ ਕੋਲ ਡਿਗਰੀਆਂ ਦੇ ਵਿੱਚ ਵੱਧ ਨੰਬਰ ਆਏ, ਉਹਨਾਂ ਵਿਦਿਆਰਥੀਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਤੇ ਇਹਨਾਂ ਦੀ ਸਰਕਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪਹਿਲੇ 4 ਸਾਲਾਂ ਦੇ ਵਿੱਚ ਕਿਸੇ ਆਮ ਘਰ ਦੇ ਧੀ ਪੁੱਤ ਨੂੰ ਨੌਕਰੀ ਦਿੱਤੀ ਹੋਵੇ। ਐਂਡਲਾ ਸਾਲ ਜਿਹੜਾ ਇਲੈਕਸ਼ਨ ਯੀਅਰ ਹੁੰਦਾ ਸੀ, ਉਹਦੇ ਵਿੱਚ ਨੋਟੀਫਿਕੇਸ਼ਨ ਹੋਣਾ ਤੇ ਓਨੇ ਚਿਰ ਨੂੰ ਜਦੋਂ ਭਰਤੀ ਭੁਰਤੀ ਥੋੜੀ ਬਹੁਤੀ ਹੋ ਜਾਣੀ, ਬਾਕੀ ਭਰਤੀਆਂ ਧਰੀਆਂ ਧਰਾਈਆਂ ਰਹਿ ਜਾਣੀਆਂ, ਚੋਣ ਜਾਬਤਾ ਲੱਗ ਮੁੜ ਕੇ ਜੇ ਸਰਕਾਰ ਬਦਲ ਜਾਣੀ, ਜੇ ਅਕਾਲੀ ਜਾਂ ਕਾਂਗਰਸੀ ਆਏ ਨੇ ਉਹਨਾਂ ਰੱਦ ਕਰ ਦੇਣੀ, ਜੇ ਕਾਂਗਰਸੀ ਅਕਾਲੀ ਆਏ ਨੇ ਉਹਨਾਂ ਰੱਦ ਕਰ ਦੇਣੀ।
ਜਾਬਤਾ ਲੱਗ ਜਾਣਾ।
ਪਿਛਲੀ ਸਰਕਾਰ ਦੀਆਂ ਕਈ ਭਰਤੀਆਂ ਜਿਹੜਾ ਨੋਟੀਫਿਕੇਸ਼ਨ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਨੇ ਉਸੇ ਤਰ੍ਹਾਂ ਉਸੇ ਨੋਟੀਫਿਕੇਸ਼ਨ ਤੇ ਉਹ ਭਰਤੀ ਕਰਾਈ। ਇਹ ਨਹੀਂ ਕੀਤਾ ਵੀ ਪਿਛਲੀ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਤੇ ਅਸੀਂ ਕਿਉਂ ਭਰਤੀ ਕਰੀਏ। ਸਰਦਾਰ ਭਗਵੰਤ ਸਿੰਘ ਮਾਨ ਨੇ ਵੇਖਿਆ ਵੀ ਭਾਵੇਂ 50 ਬੱਚੇ ਵੀ ਭਰਤੀ ਹੋਣ ਵਾਲੇ ਹੁਣ ਮੈਂ ਕਰਨੇ ਆ, 22-23 ਜ਼ਿਲ੍ਹੇ ਆ, 2-2 3-3 ਬੱਚੇ ਇੱਕ ਇੱਕ ਜ਼ਿਲ੍ਹੇ ਨੂੰ ਮਿਲ ਜਾਣਗੇ। ਸਰਦਾਰ ਭਗਵੰਤ ਸਿੰਘ ਮਾਨ ਦਾ ਕਿਹੜਾ ਇਹੋ ਜਿਹਾ ਦਿਨ ਆ 2 ਸਾਲਾਂ ਦੇ ਵਿੱਚ ਜਿੱਦਣ ਬੱਚਿਆਂ ਨੂੰ ਨੋਟੀਫਿਕੇਸ਼ਨ ਕਰਕੇ ਨੌਕਰੀਆਂ ਦੇ ਨਿਯੁਕਤੀ ਪੱਤਰ ਨਹੀਂ ਦਿੱਤੇ? ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਦਿਨ ਹੋਵੇ। ਤੇ 24 ਘੰਟੇ ਦਿਨ ਰਾਤ ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਲਈ ਕੰਮ ਕਰਦੇ ਆ, ਨਾ ਥੱਕਣ ਵਾਲਾ ਨਾ ਅੱਕਣ ਵਾਲਾ, ਐ ਐਕਟਿਵ ਸਾਡਾ ਮੁੱਖ ਮੰਤਰੀ ਆ। ਦਿਨ ਰਾਤ Punjab ਦੀ ਤਰੱਕੀ ਲਈ, Punjab ਨੂੰ ਰੰਗਲਾ Punjab ਬਣਾਉਣ ਲਈ ਕੰਮ ਕਰ ਰਹੇ ਸਰਦਾਰ ਭਗਵੰਤ ਸਿੰਘ ਮਾਨ। ਤੇ ਲੋਕ ਇਹ ਆਪ ਗੱਲ ਕਹਿੰਦੇ ਆ ਵੀ ਅਸੀਂ ਤੁਹਾਨੂੰ ਵੋਟ ਪਾਉਣੀ ਆ, ਭਗਵੰਤ ਸਿੰਘ ਮਾਨ ਨੂੰ ਪਾਉਣੀ ਆ।
ਬਾਕੀ ਨਾਲ ਇਹ ਵੀ ਗੱਲ ਕਹਿ ਦਿੰਦੇ ਆ, ਇੱਕ ਤਾਂ ਹੁੰਦਾ ਨਾ ਬੰਦਾ ਆਪ ਮੰਗਦਾ ਸਮਾਂ ਵੀ ਸਾਨੂੰ ਸਮਾਂ ਦਿਓਗਾ, ਉਹ ਕਹਿੰਦੇ ਆ ਵੀ ਆਹ ਤੇ ਹੁਣ ਅਸੀਂ ਜਿਤਾਉਣੇ ਜਿਤਾਉਣੇ ਮੈਂਬਰ ਪਾਰਲੀਮੈਂਟ 13 ਦੇ 13, ਬਾਕੀ ਅਸੀਂ ਚਾਹੁੰਦੇ ਆ ਵੀ 15 ਤੋਂ 20 ਸਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਰਵੇ ਤੇ Punjab ਮੁੜ ਤੋਂ ਉਹ ਰੰਗਲਾ Punjab ਬਣੇ। ਇੱਕ ਤੇ ਆਪ ਹੋਕਾ ਦੇਈਦਾ ਨਾ, ਜਿਹੜੇ ਪਾਰਟੀ ਦੇ ਵੋਟਰ ਸਪੋਰਟਰ ਉਹ ਹੋਕਾ ਦਿੰਦੇ ਆ। ਅਸੀਂ ਇਹ ਗੱਲ ਨਹੀਂ ਕਹਿੰਦੇ, ਲੋਕ ਕਹਿੰਦੇ ਆ ਕਿ ਅਸੀਂ ਭਗਵੰਤ ਸਿੰਘ ਮਾਨ ਨੂੰ 15 ਤੋਂ 20 ਸਾਲ ਦੇਣੇ ਆ ਤੇ Punjab ਨੂੰ ਮੁੜ ਤੋਂ ਉਹ ਰੰਗਲਾ Punjab ਬਣਾਉਣਾ।
ਭੁੱਲਰ ਸਾਹਿਬ, ਹਲਕੇ ਤੁਹਾਡੇ ਦੀ ਗੱਲ ਕਰੀਏ, ਜਿਸ ਹਲਕੇ ਤੁਸੀਂ ਚੋਣ ਲੜ ਰਹੇ ਹੋ, ਅਸੀਂ ਲੋਕਾਂ ਨਾਲ ਵੀ ਇੱਥੇ ਗੱਲਬਾਤ ਕੀਤੀ। ਸਭ ਤੋਂ ਵੱਡਾ ਮੁੱਦਾ ਇਸ ਹਲਕੇ ਦਾ ਜਿਹੜਾ ਦੱਸਿਆ ਉਹਨਾਂ ਨੇ, ਕਹਿੰਦੇ ਇੱਕ ਤਾਂ ਬੇਰੁਜ਼ਗਾਰੀ, ਦੂਜਾ ਨਸ਼ਾ, ਕਿਉਂਕਿ ਕਹਿੰਦੇ ਬੇਰੁਜ਼ਗਾਰੀ ਹੈ ਤੇ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ। ਇਹ ਮੁੱਦੇ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਨੇ ਔਰ ਲੋਕ ਕਾਫੀ ਹਤਾਸ਼ ਵੀ ਨੇ। ਕਹਿੰਦੇ ਕਿ ਉਮੀਦਵਾਰ ਆ ਜਾਂਦਾ, ਵਾਅਦਾ ਕਰ ਦਿੰਦੇ ਨੇ ਕਿ ਨਸ਼ਾ ਘਟੂਗਾ, ਪਰ ਕਹਿੰਦੇ ਪਿਛਲੇ ਸਮੇਂ ਨਾਲੋਂ ਇਸ ਸਮੇਂ ਦੇ ਵਿੱਚ ਨਸ਼ਾ ਇੱਥੇ ਵਧਿਆ।
ਵੇਖੋ, ਜਿਹੜਾ ਨਸ਼ਾ ਨਾ ਉਹ ਕੱਲੀ Punjab ਦੀ ਪ੍ਰੋਬਲਮ ਨਹੀਂ ਗੀ, ਕੈਨੇਡਾ ਅਮਰੀਕਾ 'ਚ ਵੀ ਓਵਰਡੋਜ਼ ਨਾਲ ਮੌਤਾਂ ਹੁੰਦੀਆਂ ਪਵੇ ਦੇ ਨੇ। ਉਹਦੇ ਬਾਅਦ Punjab ਦੀ ਗੱਲ ਕਰੀਏ, ਇਹ ਨਸ਼ਾ ਸਾਡੀ ਸਰਕਾਰ ਆਈ ਨੂੰ ਤੇ 2 ਸਾਲ ਹੋਏ ਸਾਰੇ, ਇਹ ਨਸ਼ਾ ਅਕਾਲੀ ਦਲ ਨੇ ਲੈ ਕੇ ਆਂਦਾ, ਵੱਡਾ ਬੂਟਾ ਕੀਤਾ। ਉਹਦੇ ਬਾਅਦ ਕਾਂਗਰਸ ਆਈ, ਕਾਂਗਰਸ ਨੇ ਉਸ ਬੂਟੇ ਨੂੰ ਪਾਣੀ ਪਾਇਆ, ਸਿੰਜਿਆ ਤੇ ਵੱਡਾ ਰੁੱਖ ਬਣਾਇਆ। ਹੁਣ ਵੇਖੋ, ਤੰਦ ਨਹੀਂ ਤਾਣਾ ਵਿਗੜਿਆ ਪਿਆ, ਇਹਨੂੰ ਸੁਧਾਰਨ ਤੇ ਸਮਾਂ ਲੱਗਣਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਨੇ ਜਿੰਨੇ ਸਾਡੇ ਐਸਐਸਪੀ ਆ, ਪੁਲਿਸ ਕਮਿਸ਼ਨਰ ਆ, ਡੀਆਈਜੀ, ਆਈਜੀ ਆ, ਡੀਜੀਪੀ, ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਵੀ ਜੇ ਕੋਈ ਸਮਗਲਰ ਜਾਂ ਕੋਈ ਗੈਂਗਸਟਰ ਗਲਤ ਕੰਮ ਕਰਦਾ ਜਾਂ ਕੋਈ ਸਮਗਲਿੰਗ ਕਰਦਾ, ਹੈਰੋਇਨ ਸਮੈਕ ਕਰਕੇ ਜ਼ਹਿਰ ਵੇਚਦਾ, ਠੋਕ ਕੇ ਪਰਚਾ ਦੇ, ਸਲਾਖਾਂ ਪਿੱਛੇ ਭੇਜੋ। ਇੱਥੋਂ ਤੱਕ ਨਿਰਦੇਸ਼ ਦਿੱਤੇ ਵੀ ਜੇ ਕੋਈ ਸਾਡਾ ਆਗੂ, ਸਾਡਾ ਸਪੋਰਟਰ ਜਾਂ ਕੋਈ ਸਾਡਾ ਲੀਡਰ ਸਪੋਰਟ ਕਰਦਾ ਕਿਸੇ ਗੈਂਗਸਟਰ ਜਾਂ ਸਮਗਲਰ ਦੀ, ਉੱਤੇ ਵੀ ਠੋਕ ਕੇ ਕਾਰਵਾਈ ਕਰੋ। ਸਾਡੇ ਬੰਦੇ ਵੀ, ਸਾਡੇ ਪੀਏ ਜਾਂ ਸਾਡੇ ਆਗੂ ਵਰਕਰ ਕੋਈ ਇੱਕ ਵੀ ਵਿਖਾ ਦੇਣ ਇੱਥੇ ਸਾਡੇ Punjab ਦੇ ਵਿੱਚ ਵੀ ਕਿਸੇ ਸਮਗਲਰ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਕਿਸੇ ਸਮਗਲਰ ਗੈਂਗਸਟਰ ਪਿੱਛੇ ਥਾਣੇ ਜਾਂ ਐਸਐਸਪੀ ਨੂੰ ਫੋਨ ਕੀਤਾ ਹੋਵੇ ਵੀ ਇਹ ਸਾਡਾ ਬੰਦਾ। ਪਿਛਲੀਆਂ ਸਰਕਾਰਾਂ ਦੇ ਵਿੱਚ ਜਦੋਂ ਕੋਈ ਗੈਂਗਸਟਰ ਫੜਿਆ ਜਾਂਦਾ ਸੀ ਜਾਂ ਕੋਈ ਸਮਗਲਰ ਫੜਿਆ ਜਾਂਦਾ ਸੀ ਤੇ ਜਥੇਦਾਰਾਂ ਦੇ ਫੋਨ ਜਾਂਦੇ ਸੀ ਅਕਾਲੀ ਦਲ ਦਿਆਂ ਦੇ ਥਾਣਿਆਂ ਦੇ ਵਿੱਚ ਵੀ ਇਹ ਸਾਡਾ ਵੋਟਰ ਸਪੋਰਟਰ ਹੈ ਜੀ, ਛੱਡ ਦਿਓ ਇਹਨੂੰ, ਛਡਾ ਲਿਆਉਣਾ। ਮੁੜ ਕੇ ਕਾਂਗਰਸ ਗੌਰਮੈਂਟ 'ਚ ਵੀ ਇਹੋ ਕੁਝ ਹੋਇਆ, ਕਾਂਗਰਸ ਦੇ ਲੀਡਰਾਂ ਵੀ ਮਗਰ ਫੋਨ ਮਾਰਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਵੇਖੋ ਮੈਂ ਨਹੀਂ ਕਹਿੰਦਾ ਵੀ ਨਸ਼ਾ ਬਿਲਕੁਲ ਬੰਦ ਹੋ ਗਿਆ, ਅੱਗੇ ਨਾਲੋਂ ਘਟਿਆ, ਹੌਲੀ ਹੌਲੀ ਇਹ ਸਾਰਾ ਜ਼ਹਿਰ ਖਤਮ ਹੋ ਜਾਊਗਾ। ਸਾਡੀ ਪਾਰਟੀ ਦਾ ਇੱਕ ਵੀ ਬੰਦਾ ਇਨਵੋਲਵ ਵਿਖਾ ਦਿਓ ਵੀ ਕਿਸੇ ਗੈਂਗਸਟਰ, ਕਿਸੇ ਸਮਗਲਰ ਦੀ ਇੱਕ ਵੇਲੇ ਵੀ ਇੱਕ ਫੋਨ ਕਾਲ ਵੀ ਕੀਤੀ ਹੋਵੇ, ਕੱਢ ਕੇ ਲਿਆ ਦਿਓ। ਜਾਂ ਸਾਡੇ ਨਾਲ ਕੋਈ ਇਹੋ ਜਿਹਾ ਬੰਦਾ ਵਾ ਜਿਹੜਾ ਨਸ਼ਾ ਵੇਚਦਾ ਜਾਂ ਨਸ਼ਾ ਵਿਕਾਉਂਦਾ ਜਾਂ ਨਸ਼ਾ ਵੇਚਣ ਵਾਲੇ ਦੀ ਕੋਈ ਸਪੋਰਟ ਕਰਦਾ, ਨਾ ਕੋਈ ਹੈਗਾ ਨਾ ਕੋਈ ਲੱਭੂਗਾ। ਵੇਖੋ, ਇਹ ਜਿਹੜਾ ਤਾਣਾ ਵਿਗੜਿਆ ਨਾ, ਇਹਨੂੰ ਸੁਧਾਰਨ ਤੇ ਸਮਾਂ ਲੱਗਣਾ, ਇਹਨੂੰ ਖਤਮ ਕਰਾਂਗੇ ਇਸ ਜ਼ਹਿਰ ਨੂੰ। ਅਸੀਂ ਵੀ ਚਾਹੁੰਦੇ ਆ ਸਾਡਾ Punjab ਰੰਗਲਾ Punjab ਬਣੇ। ਤੇ ਇਹ ਕਿਉਂ ਨਹੀਂ ਕੰਟਰੋਲ ਹੁੰਦਾ ਪਿਆ? ਜਦੋਂ ਵੇਖੋ ਪੁਲਿਸ ਪਰਚਾ ਕਰਦੀ ਆ, ਸਮਗਲਰ ਅੰਦਰ ਜਾਂਦਾ, ਉਹਦੇ ਬਾਅਦ ਕੀ ਹੁੰਦਾ, ਜਿਹੜੇ ਪਿੰਡਾਂ ਦੇ ਆਗੂ ਆ ਨਾ ਸਾਡੇ ਮੋਹਤਬਾਰ, ਉਹ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਤੇ ਜ਼ਮਾਨਤੀਏ ਬਣ ਜਾਂਦੇ ਆ। ਨੰਬਰਦਾਰ ਗਵਾਹੀਆਂ ਪਾਉਣ ਤੁਰ ਪੈਂਦੇ ਆ, ਵਕੀਲ ਕੇਸ ਲੜਨ ਲਈ 20 30 50 ਹਜ਼ਾਰ ਲੈ ਲੈਂਦੇ ਆ, ਜ਼ਮਾਨਤ ਕਰਾਉਣ ਤੁਰ ਪੈਂਦੇ ਆ। ਉਹ ਜ਼ਮਾਨਤ ਕਰਾ ਕੇ ਫੇਰ ਲੈ ਆਉਂਦੇ ਆ। ਉਹ ਜਿਹੜਾ ਸਮਗਲਰ ਹੁੰਦਾ ਉਹਦੇ ਪੈਸੇ ਲੱਗੇ ਹੁੰਦੇ, ਪੁਲਿਸ ਨੇ ਨੰਬਰਦਾਰ ਨੇ, ਜ਼ਮਾਨਤੀਏ ਨੇ, ਵਕੀਲ ਨੇ ਪੈਸੇ ਲਏ ਹੁੰਦੇ ਆ, ਉਹ ਮੁੜ ਕੇ ਆ ਕੇ ਹੋਰ ਜ਼ੋਰ ਨਾਲ ਵੇਚਣ ਲੱਗ ਪੈਂਦਾ। ਦੇਖੋ, ਜਦੋਂ ਪੁਲਿਸ ਪਰਚਾ ਕਰਦੀ ਆ, ਸਾਨੂੰ ਵੀ ਚਾਹੀਦਾ ਸਮਾਜ ਨੂੰ ਚੰਗਾ ਸਮਾਜ ਬਣਾਉਣ ਲਈ।